ਜ਼ਮੀਨੀ ਵਿਵਾਦ ਨਾਲ ਪੰਜਾਬ ਵਿੱਚ ਉਜਾੜੇ ਦਾ ਇਹ ਕੋਈ ਪਹਿਲਾ ਮਸਲਾ ਨਹੀਂ ਹੈ। ਪੰਜਾਬ ਵਿੱਚ ਸਭ ਤੋਂ ਜ਼ਿਆਦਾ ਉਜਾੜਾ ਜ਼ਮੀਨੀ ਝਗੜਿਆਂ ਦਾ ਔਰ ਪਾਣੀ ਦੇ ਰੌਲਿਆਂ ਦੇ ਵਿੱਚ ਹੀ ਅੱਜ ਤੱਕ ਹੁੰਦਾ ਹੈ। ਫਿਲਮਾਂ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਜ਼ਿਆਦਾਤਰ ਟੌਪਿਕ ਸ਼ਰੀਕੇਬਾਜ਼ੀ, ਜ਼ਮੀਨੀ ਝਗੜੇ ਅਤੇ ਪਾਣੀ ਦੇ ਝਗੜਿਆਂ ਨੂੰ ਲੈ ਕੇ ਹੁੰਦਾ ਹੁਣ ਤੱਕ ਹੁੰਦਾ ਹੈ। ਇੱਕ ਤਾਜ਼ਾ ਹੀ ਘਟਨਾ ਜਲਾਲਾਬਾਦ ਦੇ ਫਾਜ਼ਿਲਕਾ ਜ਼ਿਲ੍ਹੇ ਵਿੱਚ, ਜਿਸ ਵਿੱਚ ਇੱਕ ਪਿਓ ਅਤੇ ਪੁੱਤਰ ਨੂੰ ਪਾਣੀ ਦੀ ਵਾਰੀ ਪਿੱਛੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਔਰ ਹਰ ਹ- ਵਿਅਕਤੀ ਦੇ ਹੱਥ ਵਿੱਚ ਅੱਜ ਕੱਲ੍ਹ ਮੋਬਾਈਲ ਹੋਣ ਕਾਰਨ ਇਹ ਵੀਡੀਓ ਇੰਨੀ ਵਾਇਰਲ ਕਰ ਦਿੱਤੀ ਗਈ ਕਿ ਇਸ ਵਿੱਚ ਦੇਖਿਆ ਨਹੀਂ ਗਿਆ ਕਿ ਕਮਜ਼ੋਰ ਦਿਲ ਇਨਸਾਨ ਇਸ ਵੀਡੀਓ ਨੂੰ ਦੇਖ ਕੇ ਕਦੇ ਵੀ ਬਲੱਡ ਸ਼ੌਕ ਜਾਂ ਕੁਛ ਵੀ, ਜਿਵੇਂ ਹਿਰਦਿਆ ਘਾਤ ਹੋ ਸਕਦਾ, ਜਿਹਨੂੰ ਕਹਿ ਲਈਏ ਕਿ ਉਹ ਹੋ ਸਕਦਾ ਹੈ। ਤਾਂ ਸੋਚ ਸੋਚ ਸਮਝ ਕੇ ਵੀਡੀਓ ਪਾਇਆ ਕਰੋ। ਮੈਂ ਤੁਹਾਡਾ ਆਪਣਾ DDS News channel ਤੋਂ।